ਖੁਸ਼ੀ ਤਾਂ ਬਹੁਤ ਜ਼ਿਆਦਾ ਪਾਜੀ ਹੋ ਰਹੀ ਆ ਐਡਾ ਵੱਡਾ ਬੱਚੇ ਨੂੰ ਅਵਾਰਡ ਮਿਲ ਰਿਹਾ ਖੇਰ ਰਤਨ ਵਾਰਡ ਮੇਜਰ ਧਿਆਨਸਨ ਦਾ ਵਾਰਡ ਜਿਹੜਾ ਬਹੁਤ ਵੱਡਾ ਵਾਰਡ ਆ ਇਸ ਕਰਕੇ ਸਾਨੂੰ ਤੇ ਬਹੁਤ ਖੁਸ਼ੀ ਆ ਸਾਡੇ ਮਾਪੇ ਉਹਦੇ ਮਾਪੇ ਨੂੰ ਬਹੁਤ ਖੁਸ਼ੀ ਪਿੰਡ ਵਾਸੀਆਂ ਨੂੰ ਇੰਨੀ ਖੁਸ਼ੀ ਆ ਵੀ ਬੱਚੇ ਨੂੰ ਜਿਹੜਾ ਵਾ ਖੇਰ ਰਤਨ ਅਵਾਰਡ ਮਿਲ ਰਿਹਾ ਇਹ ਹਰ ਕਿਸੇ ਨੂੰ ਨਹੀਂ ਮਿਲਦਾ ਬੜੀ ਕਰਮਾ ਵਾਲਾ ਕੋਈ ਬੱਚਾ ਕਿਸਮਤ ਹੋਊ ਫੇਰ ਹੀ ਖੇਰ ਰਤਨ ਜਿਹੜਾ ਵਾਰਡ ਪ੍ਰਾਪਤ ਕਰ ਸਕਦਾ ਜੇ ਗੱਲ ਕਰੀਏ ਹਰਮਨ ਪ੍ਰੀਤ ਦੀ ਤਾਂ ਹਰਮਨ ਪ੍ਰੀਤ ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ ਸਲਮਾਨ ਜਿਹੜਾ ਪਿੰਡ ਦੇ ਵਿੱਚ ਤੁਹਾਨੂੰ ਪਤਾ ਪਿੰਡ ਦੇ ਵਿੱਚ ਉਹ ਲੈਵਲ 'ਚ ਐਸੇ ਵੱਡੇ ਲੈਵਲ ਤੇ ਪਹੁੰਚਣਾ ਤੇ ਬਹੁਤ ਔਖਾ ਵਾ ਪਰ ਫਿਰ ਵੀ ਸਾਡੇ ਬੱਚੇ ਨੇ ਆਪਣੀ ਮਿਹਨਤ ਜਿਹੜੀ ਜਾਰੀ ਰੱਖੀ ਬਹੁਤ ਹਾਟ ਮਿਹਨਤ ਕੀਤੀ ਇਸ ਕਰਕੇ ਸਾਡੇ ਬੱਚੇ ਨੂੰ ਜਿਹੜਾ ਵਾ ਖੇਰ ਰਤਨ ਅਵਾਰਡ ਮਿਲ ਰਿਹਾ ਤੇ ਸਾਨੂੰ ਬਹੁਤ ਖੁਸ਼ੀ ਜੇ ਗੱਲ ਕਰੀਏ ਹਾਕੀ ਟੀਮ ਦੀ ਤੇ ਦੋ ਵਾਰ 올림픽 ਮੈਡਲ ਜਿੱਤਿਆ ਬਾਅਦ ਆਤਮਨ ਪੁਰਸਕਾਰ ਦੇ ਨਾਲ ਵੀ ਨਿਵਾਜਿਆ ਗਿਆ ਹੁਣ ਖੇਡ ਰਤਨ ਅਵਾਰਡ ਦੇ ਨਾਲ ਜਿਹੜਾ ਨਿਵਾਜਿਆ ਜਾ ਰਿਹਾ ਵਾ ਹਰਨਪ੍ਰੀਤ ਨੂੰ ਤਾਂ ਮਾਪਿਓ ਦਾ ਕਿੰਨਾ ਕੁ ਮਾਣ ਸਨਮਾਨ ਜਿਹੜਾ ਵਾ ਉਹ ਵੱਡਾ ਜਦੋਂ ਅਰਜਨ ਵਾਰਡ ਮਿਲਿਆ ਉਦੋਂ ਬੜੀ ਮਾਣ ਵਾਲੀ ਗੱਲ ਸੀ ਤੇ ਹੁਣ ਉਸ ਤੋਂ ਵੱਧ ਤੇ ਹੋਰ ਮਾਣ ਵਾਲੀ ਗੱਲ ਹੋ ਗਈ ਕਿ ਬੱਚੇ ਨੂੰ ਜਿਹੜਾ ਖੇਡ ਰਤਨ ਅਵਾਰਡ ਮਿਲ ਲਿਆ ਤੇ ਅਸੀਂ ਆਪਣੇ ਆਪ ਨੂੰ ਬੜਾ ਲੱਕੀ ਸਮਝਦੇ ਸਾਡਾ ਬੱਚਾ ਜਿਹੜਾ ਵਾ ਕਿੰਨੇ ਲੈਵਲ ਤੇ ਸਾਡਾ ਮਾਪਿਓ ਦਾ ਨਾਮ ਰੋਸ਼ਨ ਕੀਤਾ ਪੂਰੇ ਪੰਜਾਬ ਪੂਰੇ ਵਰਲਡ 'ਚ ਛਾਇਆ ਤੇ ਖੁਸ਼ੀ ਵਾਲੀ ਗੱਲ ਨੌਜਵਾਨ ਨੂੰ ਕੀ ਮੈਸੇਜ ਦੇ ਨੌਜਵਾਨ ਨੂੰ ਇਹ ਹੀ ਕਹਿੰਨੇ ਵੀ ਹਰ ਇੱਕ ਬੱਚਾ ਜਿਹੜਾ ਵਾ ਆਪਣੀ ਪੜ੍ਹਾਈ ਕਰਨ ਮਿਹਨਤ ਕਰਨ ਮਿਹਨਤ ਕਰਕੇ ਆਪਣਾ ਜਿਹੜਾ ਵਾ ਪ੍ਰਾਊਡ ਆਫ ਫੀਲ ਕਰਨ